ਅਸੀਂ ਜਾਣ ਡੇ ਮਨੀਕਰਨ ਨੂੰ। ਆ ਵੇਖੋ ਗੁਫਾ, ਗੁਫਾ 'ਚ ਟ੍ਰੈਫਿਕ ਲੱਗੀ ਆ, ਖਲੋਤੇ ਆ। ਆਲੇ ਫੜ ਕੇ ਰੱਖ, ਇਦਾਂ ਹੀ ਫੜ ਕੇ ਰੱਖ ਫੋਨ। ਵਿਖਾ ਇਦਾਂ ਹੀ। ਇੱਕ ਮੈਨੂੰ ਪਾ ਲਾ ਹੱਥ ਘੁੱਟ ਕੇ, ਤੂੰ ਨਾ ਜਿੱਤੇ।
ਸਾਰੀ ਬਣਾਉਣੀ ਆ।
ਬਣਾਈ ਜਾ, ਬਣਾਈ ਜਾ। ਗੁਫਾ ਵਿਖਾ ਸਾਰੀ, ਗੁਫਾ ਵਿਖਾ ਨਾ ਤਾਂ ਨੂੰ।
ਹਾਈ ਗਾਇਸ, ਦੇਖੋ ਗੁਫਾ।
ਆ ਜਾਓ ਭਾਈ, ਆ ਜਾਓ। ਮੇਰੇ ਵੱਲ ਨੂੰ ਕਰ ਮਾੜਾ ਜਿਹਾ। ਲਓ ਜੀ, ਅਸੀਂ ਗੁਫਾ ਚੋਂ ਲੰਘਣ ਡੇ ਆ। ਜਿਹੜੀ ਜਿਹੜਾ ਰਸਤਾ ਮਨੀਕਰਨ ਨੂੰ ਜਾਂਦਾ ਵਾ, ਇਹ ਢਾਈ ਤਿੰਨ ਕਿਲੋਮੀਟਰ ਦੀ ਗੁਫਾ ਵਾ, ਲਗਭਗ ਤਿੰਨ ਕਿਲੋਮੀਟਰ ਦੇ ਲਾਗੇ ਸਾਗੇ ਆ। ਆ ਬਾਹਰੋਂ ਇੱਧਰ ਨੂੰ ਘੁਮਾ ਦੀ ਕੈਮਰਾ ਜੱਗਾ ਜਦੋਂ ਬਾਹਰ ਜਾਣਾ। ਘੁਮਾ ਇੱਧਰ ਨੂੰ ਕੈਮਰਾ।
ਦੇਖੋ ਗਾਇਸ ਗੁਫਾ।
ਲਓ ਜੀ, ਗੁਫਾ ਆਪਾਂ ਕੀਤੀ ਆ ਪਾਰ ਤੇ ਢਾਈ ਤਿੰਨ ਕਿਲੋਮੀਟਰ ਦੀ ਗੁਫਾ।
ਬਹੁਤ ਸੋਹਣੀ, ਬਹੁਤ ਮਜ਼ਾ ਆਇਆ ਅੱਜ ਮੋਟਰਸਾਈਕਲ ਚਲਾ ਕੇ। ਚਲੋ ਠੀਕ ਆ, ਓਕੇ ਕਰਦੇ। ਲੋ ਜੀ, ਮੁੰਡੇ ਰੁਕੇ ਆ ਰਾਹ 'ਚ,
ਬੰਟੀ ਭਾਜੀ, ਬੰਟੀ ਭਾਜੀ ਮਹਾ ਹੀ ਮਿਲੇ ਨੇ ਫੇਰ।
ਪਿੱਛੇ ਡੀਕਣ ਡੇ ਅਸੀਂ ਮੁੰਡਿਆਂ ਨੂੰ।
ਬ- ਬੰਟੀ ਭਾਜੀ, ਚੈਨਲ ਵੱਧ ਤੋਂ ਵੱਧ ਸਬਸਕ੍ਰਾਈਬਰ ਕਰੋ।
ਹਾਂਜੀ ਭਾਈ,
ਬੰਟੀ ਭਾਜੀ ਮ- ਬੰਟੀ ਭਾਜੀ ਸਾਨੂੰ ਮਹਾ ਹੀ ਮਿਲੇ ਅੱਜ ਫੇਰ ਕਿਤੇ ਜਾਣਦੇ ਆ, ਕਰਮ ਭਾਗ ਚੰਗੇ ਸਾਡੇ, ਬੰਟੀ ਭਾਜੀ ਮਿਲ ਗਏ ਅੱਜ ਫੇਰ।
ਆ ਮੇਰਾ ਵੀਰ ਮੈਨੂੰ ਬਹੁਤ ਸਪੋਰਟ ਕਰਦਾ ਵਾ,
ਕਹਿੰਦੇ ਬੰਟੀ ਭਾਜੀ ਕਿੱਥੇ ਜਾਣਾ ਜੀ ਹੁਣ?
ਧੰਨਵਾਦ ਭਰਾ ਤੇਰਾ ਬਹੁਤ ਬਹੁਤ। ਭਾਜੀ ਅਸੀਂ ਉੱਥੇ ਜਾਣ ਡੇ, ਮਨੀਕਰਨ ਜਾਣ ਡੇ ਆ।
ਅੱਛਾ ਅੱਛਾ, ਚਲੋ ਮਿਲਦੇ ਫੇਰ, ਕੋਈ ਗੱਲ ਨਹੀਂ, ਮਿਲਾਂਗੇ ਨੈਕਸਟ ਵਲੌਗ 'ਚ ਫੇਰ।
ਹਾਂ ਕੋਈ ਗੱਲ ਨਹੀਂ। ਆਹ ਬੰਦੇ ਆਪਣੇ ਫੇਰ ਖਲੋਗੇ।
ਵੱਧ ਤੋਂ ਵੱਧ ਲਾਈਕ ਸ਼ੇਅਰ ਕਮੈਂਟ, ਵੱਧ ਤੋਂ ਵੱਧ ਲਾਈਕ ਸ਼ੇਅਰ ਕਮੈਂਟ ਕਰੋ ਜਰੂਰ।
ਪਹਾੜੀਆਂ ਵੇਖੋ ਤੁਸੀਂ, ਪਹਾੜੀਆਂ ਵੇਖੋ, ਆਨੰਦ ਲਓ।
ਆਪਣੇ ਵੀਰ ਫੇਰ ਆ ਗਏ ਨੇ।
ਬਿਲਕੁਲ ਬਿਲਕੁਲ। ਲਓ ਜੀ, ਆ ਦਰਿਆ ਜਿਹਾ ਕਿੱਡਾ ਸੋਹਣਾ ਹੈ। ਅਮਰਤ ਵੀਰ ਵੀ ਬੜਾ ਸੋਹਣਾ ਸਾਡਾ, ਬਹੁਤ ਸੋਹਣਾ ਲੱਗਣ ਡਿਆ ਅੱਜ।
ਲੱਕ ਮੇਰਾ ਵੰਡੀ।
ਹੈਂ, ਲੱਕ ਪੂਰਾ ਇਦਾਂ ਹੀ ਕਰਦਾ ਹੁੰਦਾ ਪੀੜ ਅਜੇ ਤੇ ਅੱਧਾ ਹੈ।
ਆਪਾਂ ਗੱਡੀ ਲੈ ਆਉਣੀ, ਗੱਡੀ ਲੈ ਆਉਣੀ ਆ।
ਸਹੀ ਗੱਲ ਈ, ਪਰ ਮਜ਼ਾ ਹੀ ਮੋਟਰਸਾਈਕਲ ਦਾ। ਅਮਰਤ ਵੇਖ ਨਜ਼ਾਰੇ ਚੈੱਕ ਕਰ ਇੱਧਰ।
ਹਰ ਕੋਈ ਟ੍ਰਿਪ ਕੱਢਣੀ ਚਾਹੀਦੀ ਬੰਦੇ ਨੂੰ, ਹਰ ਕੋਈ ਟ੍ਰਿਪ ਕੱਢਣੀ ਚਾਹੀਦੀ ਹੈ।
ਹੈ ਬਿਲਕੁਲ ਬਿਲਕੁਲ, ਦੁੱਖ ਵੀ ਝੱਲਣਾ ਚਾਹੀਦਾ ਸਰੀਰ ਤੇ। ਰਾਹ 'ਚ ਖਲੋਤੇ ਅਸੀਂ ਫੇਰ, ਨਜ਼ਾਰੇ ਚੈੱਕ ਕਰੋ ਤੁਸੀਂ। ਹਾਂ ਕਿੱਦਾਂ ਆ ਮੇਰੇ ਪਿੱਛੇ ਮੇਰਾ ਵੀਰ ਬੈਠਾ ਇੱਕ, ਠੀਕ ਆ ਭਰਾ? ਆ ਰੋਡ ਤੇ ਮੈਂ ਨਾ ਰੋਡ ਬਹੁਤ ਵਧੀਆ ਬਣਾ ਤੇ himachal ਸਰਕਾਰ ਨੇ, ਬਹੁਤ ਮਜ਼ਾ ਆਉਂਦਾ ਮੋਟਰਸਾਈਕਲ ਚਲਾਉਣ ਦੇ। ਲਓ ਜੀ ਨਜ਼ਾਰੇ ਦੇਖੋ ਮਨੀਕਰਨ ਨੂੰ ਜਾਂਦਿਆਂ, ਮਜ਼ਾ ਆਉਂਦਿਆ ਪੂਰਾ,
ਮੈਂ ਪੂਰਾ ਪੂਰਾ
ਆਨੰਦ ਆ ਪੂਰਾ।
ਬਸ ਮੋਟਰਸਾਈਕਲ ਹੀ ਚਲਾਉਣ ਦੇਣ ਡਿਆ ਤੂੰ।
ਮੋਟਰਸਾਈਕਲ ਸਦਾਈ ਆ, ਮੋੜ ਮਾੜ ਬੜੇ ਧਿਆਨ ਨਾਲ ਕੱਟਣੇ ਪੈਂਦੇ ਆ। ਆਹ ਵੇਖੋ, ਪਤਾ ਨਹੀਂ ਨਦੀ ਜੀ, ਨਦੀ ਜੀ ਆ ਕਿ ਕੀ ਦਰਿਆ ਦਰੂ, ਬਹੁਤ ਬਹੁਤ ਸੋਹਣਾ ਵਾ। ਮੁੰਡੇ ਆਉਂਦੇ ਪਿੱਛੇ ਆਪਣੇ, ਆ ਵੇਖੋ।
ਪਾ ਕੇ ਗਾੜੀ
ਹਾਂ ਆਪਾਂ ਗਾੜੀ ਆ ਗਏ ਆ। ਭਜਾਉਂਦਾ ਬੜਾ ਤੂੰ ਮੋਟਰਸਾਈਕਲ ਵੇਲਾ, ਤੂੰ ਗਾੜੀ ਲਾ ਦੇਣਾ ਹਰ ਵਾਰੀ। ਝੰਡਾ ਅਸੀਂ ਬੰਨ ਲਿਆ ਸੀ ਵੀ ਉਹ ਹਵਾ ਨਾਲ ਫਿਰ ਖਿੱਚਦਾ ਇੱਕ ਸਾਈਡ ਨੂੰ ਤੇ ਫਿਰ ਪ੍ਰੋਬਲਮ ਆਉਂਦੀ ਆ, ਡਿੱਗ ਸਕਦੇ ਆ ਆਪਾਂ, ਤਾਂ ਕਰਕੇ ਝੰਡਾ।
ਪੰਜਾਬੀ ਆਏ ਹੋਏ ਦੱਸ ਨਾ, himachal ਬੰਦ ਪੰਜਾਬੀ ਥੋੜੀ ਬਣਦੀ ਆ।
ਹੂੰ हेलो भी भाई, हेलो भाई साहब, हिंदी बोलते हो आप? ये कौन सा है गांव, कौन सा है ये? सुंदर नगर है। व्लॉग बन रहा है भाई आप। कौन सा नगर है भाई ये?
क्या है?
सुंदर नगर है। सच में यार बहुत सुंदर है। ये क्या है, झील है क्या है ये?
लेक है, मैन मेड लेक है, मैन मेड लेक।
लेक है। बहुत सुंदर, बहुत सुंदर है ना भाई।
आपका यूट्यूब चैनल का नाम क्या है?
मेरा yuvi shergill है भाई।
yuvi shergill यूट्यूब पे।
हाँ okay okay, thank you bro, thank you.
Best of luck. कहाँ जा रहे हैं आप, हेमकुंड साहब?
अभी हम अभी जाएंगे भाई, Manikaran sahib जाएंगे पहले, फिर उधर से मनाली जाएंगे।
मैं मणिकरण से ही आया परसों।
ठीक है ठीक है भाई,
अभी जी भीड़ नहीं है, लेकिन भुंतर से लेके कसोल मणिकरण का रास्ता बहुत गंदा है, तो मुंह वगैरह बढ़िया कर लेना, नहीं तो।
ठीक है ठीक है। नहीं वो देखो ना, हमने ये लगाया है टेस्टर, हमारे थोड़े वो पार्टनर तो पीछे रह गए, इसलिए हम खड़े थे।
ਬਹੁਤ ਵਧੀਆ, ਬਹੁਤ ਵਧੀਆ। ਆਏ ਕਿੱਥੋਂ ਤੁਸੀਂ?
हाँ भाई आए हाँ।
इस साइड।
ਅਸੀਂ ਬਾਈ ਆਏ ਆ ਇਧਰੋਂ, ਇੱਥੇ ਆ ਜਾਓ। ਅਸੀਂ ਆਏ ਆ ਇਧਰੋਂ ਪੰਜਾਬ ਚੋਂ, ਗੁਰਦਾਸਪੁਰ ਜ਼ਿਲ੍ਹਾ ਸਾਡਾ।
वो तो मैंने पता। अच्छा, उधर से बहुत बढ़िया, होशियारपुर,
ਹਾਂਜੀ, ਹਾਂ ਹਾਂ, ਹੁਸ਼ਿਆਰਪੁਰ ਹੁਸ਼ਿਆਰਪੁਰ। ਤੇ ਅਸੀਂ ਵੇਖ ਲਓ ਵੀ ਤੁਰੇ, ਅੱਜ ਹੀ ਤੁਰੇ ਸੀ ਤੇ ਅਨੰਦਪੁਰ ਸਾਹਿਬ ਨਹੀਂ ਅਸੀਂ ਖਲੋ ਖੜੇ, सीधा इधर ही जाएंगे पहले, सीधा मणिकरण Manikaran sahib जाएंगे।
बेस्ट ऑफ लक भाई। अच्छा, डायरेक्ट ही आ गए हेमकुंड साहब, फिर वापसी। हाँ, मणिकरण, मणिकरण आज का स्टे मणिकरण होगा।
हाँ हाँ, आज का स्टे मणिकरण होगा, उसके बाद उधर सोएंगे तो उधर जाएंगे, फिर कल जाएंगे मनाली, मनाली भी जाना है।
हाँ, अच्छा, वापस आ गए। हाँ, वो मनाली जाना बढ़िया है आजकल है नहीं।
हाँ चलो ठीक है भाई, बहुत अच्छा लगा आपसे मिलकर।
बहुत बढ़िया भाई, बहुत बढ़िया।
आप जैसे आदमी कभी कभार मिलते हैं यार, नहीं तो इतना खुश दिल से कोई नहीं बात करता भाई, ठीक है ना।
अरे अरे, बेस्ट ऑफ लक आपको। एक बात है,
हम भी खुश दिल आदमी हैं, जैसे कोई हमसे बात करेगा तो हम भी कर लेते हैं यार।
ये इंसानी झील है, मतलब इंसान ने बनाई है, मैन मेड है ना, ये नकली है।
हाँ, इंसानी ठीक है, मैन मेड है, ठीक है। नकली मीन्स
मतलब ये नकली मीन्स की जैसे नहरा नहीं होंगी ने, उस तरह से बनाई हुई है ये, मतलब थी नहीं पहले, ये बनाई है अंग्रेजों ने ताकि नेचुरल नहीं है, मैन मेड है।
हाँ ठीक है ठीक है ठीक ठीक है ठीक है ठीक है ठीक है, ओके। ये नेचुरल नहीं है, ठीक है ठीक है, चलो बढ़िया। फिर भी बहुत सुंदर नज़ारा है भाई इसका, लेकिन जो पहाड़ों में सूरज डूब रहा है तो पहाड़ भी दिख रहे हैं, पानी के नज़ारे, ये देख किरणें कि हाँ उधर ही है, किरणें पड़ रही हैं ना उधर, तो चमक रहा है, बहुत सुंदर लग रहा है भाई।
इस साइड भी है, इस साइड है पंजाब सारा आगे। ये ये पहले पहाड़ है। हम्म, चमक रहा है। हम्म, बहुत अच्छा लगा।
हम्म चलो गया।
ਉਹ ਭੈਣ ਚੋ ਨੇ ਡਿਵਾਈਡਰ ਜੇ ਚ ਮਾਰਤਾ ਈ ਉਹ।
ਹਾਂ ਕਿੰਨੀ ਕੁ ਲੱਗੀ ਸੱਟ ਵਿਖਾ ਹਾਂ ਭਲਾ।
ਲੱਤ ਤੇ ਸੱਟ ਲਾਤੀ ਆ ਤੇ ਵਾਹਵਾ ਹੀ ਲੱਗ ਗਈ ਆ ਤੇ।
ਉਹ ਤੇਰਾ ਭਲਾ ਜੇ ਓਏ, ਫੁੱਲ ਗਈ ਲੱਤ, ਫੁੱਲ ਗਈ ਹੈ ਨਾ, ਪਿੰਨੀ ਪਛਾਣ ਹੁੰਦੀ ਹੈ, ਸਾਈਡ ਨੂੰ ਫੁੱਲ ਗਈ ਆ।
ਐ ਨੂੰ ਚਲ ਗਈ ਇੱਕ ਸਾਈਡ ਨੂੰ। ਹੋ ਗਿਆ ਇੱਕ ਸਾਈਡ ਇੱਕ ਸਾਈਡ ਨੂੰ ਚਲ ਗਈ ਸਾਲੀ।
ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਹੁਣ ਉਹਨੂੰ ਕਹਿੰਦੇ ਆ ਧਿਆਨ ਨਾਲ ਚਲਾ ਥੋੜਾ ਜਿਹਾ ਮੋਟਰਸਾਈਕਲ।
ਹੁਣ ਮੈਂ ਚਲਾਉਣਾ ਰੱਜਿਆ ਕੁੜੀ ਆ ਵਾ।
ਹਾਂ ਉਦਾਂ ਭੈਣ ਚੋ ਬਸ ਧਿਆਨ ਨਾਲ ਚਲਾਈਏ ਮੇਰਾ ਭਰਾ ਹੁਣ।
ਮੈਂ ਚਲਾਉਣਾ ਵਾ।
ਹੂੰ ਕਰਨ ਤੂੰ ਠੀਕ ਚਲਾਉਣ ਡਿਆ ਮੋਟਰਸਾਈਕਲ?
ਪਹਾੜੀਆਂ ਦਾ ਨਹੀਂ ਸਾਲਿਆ।
ਹਾਂ ਉਹ ਵੀਰ ਨੇ ਨੀ ਚਲਾਉਣਾ ਮੋਟਰਸਾਈਕਲ, ਨਵਾਂ ਬੰਦਾ ਜੇ।
ਨਹੀਂ ਚਲਾਉਣਾ।
ਹੈਂ
ਓਏ, ਉਦਾਂ ਨਹੀਂ ਚਲਾਉਣਾ, ਕਹਿੰਦਾ ਮੇਰਾ ਆਉਂਦਾ ਚਲਾਉਣਾ।
ਬੰਦਾ ਹੋ ਗਿਆ ਆਪਣਾ ਇੱਕ ਫੱਟਰ। ਜੱਸੇ ਤੇਰੀ ਫੋਟੋ ਬਾਹਲੀ ਸੋਹਣੀ ਆਉਣ ਡਈ ਓਏ। ਜੱਸੇ ਹੁਣੀ ਕੋਕ ਪੀਂਦੇ ਹੋਏ ਹੈਂ, ਰਿਚ ਕਿਡਸ।
ਇਧਰ himachal ਵਿਖਾ ਸਾਰਿਆਂ ਨੂੰ। himachal ਵਿਖਾ ਉਹ himachal.
ਆ ਵੇਖੋ ਸੁੰਦਰ ਨਗਰ ਆਏ himachal ਦਾ।
ਇਹ ਥੋੜਾ ਸੁੰਦਰ ਨਗਰ ਆ।
ਏ ਓ ਯਾ ਜਾਣੇ ਓ ਯਾ ਸੁੰਦਰ ਨਗਰ ਹੈਂ। ਸੁੰਦਰ ਨਗਰ ਦੇਖੋ himachal ਦਾ ਤੁਸੀਂ। ਤੇ ਖਲੋਤੇ ਆ ਤੇ ਸੱਟ ਲੱਗੀ ਜੱਗੇ ਦੇ ਤੇ ਪੱਟੀ ਕਰਾਈ ਆ
ਕਿੱਥੇ ਗਏ ਸਾਲਾ ਇਧਰ?
ਜੱਸੇ। ਹਾਂਜੀ ਵੀ ਮੰਡੀ ਪਹੁੰਚਣ ਲੱਗੇ ਸੀ, ਪਹੁੰਚ ਹੀ ਚੱਲੇ ਬਸ, ਪੰਜਾਂ ਕੁ ਮਿੰਟਾਂ ਰਸਤਾ ਰਹਿ ਗਿਆ। ਤੇ ਸਾਡੀ ਜਿਹੜੀ ਆ ਬਾਈਕ ਆ ਇਹ ਹੋ ਗਈ ਆ ਖਰਾਬ, ਗਰਮ ਜ਼ਿਆਦੀ ਹੋ ਗਈ ਆ।
ਇਹ ਹੁਣ ਗਰਮ ਗਰਮ ਜਿਆਦੀ ਹੋ ਗਈ ਆ ਸਾਲਿਆ, ਖਰਾਬ।
ਤੇ ਆਹ ਵੇਖੋ ਢਲਾਣ ਹੀ ਤੇ ਢਲਾਣ ਚੜਨ ਨਹੀਂ ਡਈ ਏ, ਪਹਾੜੀ ਤੋਂ ਚੜਨ ਨਹੀਂ ਡਿਆ ਮੋਟਰਸਾਈਕਲ, ਬੰਦ ਹੋਈ ਜਾਣ ਡਿਆ ਇਸ ਕਰਕੇ। ਸਤਿ ਸ਼੍ਰੀ ਅਕਾਲ ਬਾਈ ਸਾਹਿਬ। ਹਾਂ
ਪੰਜਾਬੀ ਵਾਲਾ
ਬੰਦੇ ਮਿਲਦੇ ਇੱਥੇ ਆਪਾਂ ਨੂੰ ਹਿਮਾਚਲੀਏ, ਵਧੀਆ ਆਪਣਾ ਕੁੰਦੇ ਬੋਲਦੇ।
ਸਾਨੂੰ ਪੰਜਾਬੀ ਬੰਦੇ ਮਿਲਦੇ ਨੇ ਬਹੁਤ ਜ਼ਿਆਦੇ।
ਬਾਈਕ ਹੋ ਗਈ ਆਪਣੀ ਖਰਾਬ ਤੇ ਹੁਣ ਅਸੀਂ ਆਪਣੇ ਬੰਦਿਆਂ ਨੂੰ ਸੱਦਿਆ ਵਾ, ਵੇਟ ਕਰਨ ਦੇ ਆ, ਫਿਰ ਵੇਖਦੇ ਆ ਕੀ ਪ੍ਰੋਬਲਮ ਪਈ ਆ, ਬਣਾਈਏ ਫਿਰ ਕੇ।
ਚਲੋ ਓਕੇ ਗਾਇਸ।
ਆਏ ਓਏ, ਅੱਖਾਂ ਜਗਦੀਆਂ ਮੁੰਡੇ ਦੀਆਂ। ਆ ਵੇਖੋ, ਇੱਥੇ ਖਲੋਤੇ ਅਸੀਂ ਬਾਜ਼ਾਰ ਜੇ, ਉਹ ਬਿਲਡਿੰਗ ਕਿੱਡੀ ਸੋਹਣੀ ਆ। ਇੱਧਰ ਵੇਖੋ ਪਹਾੜੀਆਂ ਕਿੱਡੀਆਂ ਉੱਚੀਆਂ। ਬੰਦੇ ਆਪਣੇ ਆਉਣ ਲੱਗੇ ਆ। ਚੰਗਾ ਭਲਾ, ਪਤਾ ਨਹੀਂ ਕੀ ਗੱਲ ਹੋ ਗਈ ਇਹਨੂੰ।
ਪਿੱਛੋਂ ਨੱਬੇ ਸੌ ਦੀ ਸਪੀਡ ਤੇ ਲਿਆਏ ਆ, ਜਿੱਥੇ ਆਣ ਕੇ ਗਰਮ ਹੋ ਗਿਆ ਵੀਰੋ।
ਤੇ ਹੋਰ ਕੀ,
ਮੇਨ ਗੱਲ ਇਹ ਵਾ, ਹੌਲੀ ਆਪਾਂ ਕੀਤਾ ਨਹੀਂ, ਰੁਕੇ ਆਪਾਂ ਹੈ ਨਹੀਂ ਕਿਤੇ, ਤੇ ਮੇਰਾ ਵੀਰ ਗਰਮ ਹੋ ਗਿਆ ਹੈ।
ਤੇ ਹੋਰ ਕੀ।
ਤੇ ਜਿੰਨੇ ਵੀ ਆਉਣਾ ਤੇ ਮੇਰਾ ਵੀਰ ਠੰਡੇ ਕਰਾ ਕਰਾ ਲਿਆਵੇ ਮੋਟਰਸਾਈਕਲ, ਸਾਹ ਦਵਾ ਦਵਾ।
ਬਾਲੀ ਮਤਲਬ ਹੱਥ ਨਾ ਕਰਾਵੇ, ਬਾਲਾ ਭਜਾਵੇ ਨਾ। ਅਸੀਂ ਬਾਲਾ ਭਜਾਉਣ ਡੇ ਆ,
ਬੁੰਡ ਪਾੜਨੇ ਪੂਰੀ ਮੋਟਰਸਾਈਕਲ ਦੀ।
ਮੁੱਠੀ ਮਰੋੜਨ ਡੇ ਪੂਰੀ,
ਨੱਬੇ ਤੋਂ ਥੱਲੇ ਨਹੀਂ ਆਉਂਦਾ, ਨੱਬੇ ਸੌ ਨੱਬੇ ਸੌ ਲੱਗਣ ਦਿਆ ਤੇ ਮੋਟਰਸਾਈਕਲ ਹੋ ਗਿਆ ਸਾਡਾ ਗਰਮ।
ਤਾਂ ਕਰਕੇ ਫਿਰ ਨਾ ਗਰਮ। ਤੇ ਹੁਣ ਕੋਈ ਗੱਲ ਨਹੀਂ, ਵੇਖਦੇ ਆ ਮਕੈਨਿਕ ਮਕੂਨਿਕ ਵਿਖਾਉਂਦੇ ਆ। ਹਾਂਜੀ ਵੀ, ਇਧਰ ਨੂੰ ਕਰਦਾ ਮੈਂ ਫੇਰ ਕੈਮਰਾ।
ਬੰਟੀ ਬੰਟੀ ਭਾਜੀ ਮਹਾ ਮਿਲੇ ਨੇ ਸਾਡੇ। ਬੰਟੀ ਭਾਜੀ ਫੇਰ ਤਾਂ ਧੰਨ ਭਾਗ ਸਾਡੇ ਫੇਰ ਮਿਲ ਗਏ ਜੇ।
ਆ ਭਰਾ ਮੇਰਾ ਪੂਰੀ ਸਪੋਰਟ ਕਰਦੇ ਬੰਦੇ ਆਪਾਂ ਨੂੰ।
ਧੰਨ ਭਾਗ ਸਾਡੇ ਬੰਟੀ ਭਾਜੀ ਫੇਰ ਮਿਲ ਗਏ ਤਿੰਨ ਦੀ।
ਕਰਨਾ ਕਿੱਦਾਂ ਵੀ ਵਲੋਗ ਆਇਆ ਕਰਨ ਰੋਜ਼ ਫਿਰ।
ਐਂਡ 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 ਹਾਂ ਆਇਆ ਕਰਨ।
ਚਲੋ thank you ਭਰਾ, ਬਹੁਤ ਬਹੁਤ ਧੰਨਵਾਦ।
ਨਹੀਂ ਨਹੀਂ,
ਸਬਸਕ੍ਰਾਈਬ ਕਰ ਕਰੋ ਭਾਜੀ ਨੂੰ ਆਪਣੇ ਨੂੰ, ਬਹੁਤ ਵਧੀਆ ਵਾ।
ਲਾਈਕ ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ ਨਹੀਂ ਭੁੱਲਣਾ।
ਤੁਹਾਨੂੰ ਕੱਲ ਨੂੰ ਮਨਾਲੀ ਵਿਖਾਉਨੇ ਆ, ਆਪਾਂ ਜਾਣਾ ਵਾ।
ਕੱਲ ਨੂੰ ਮਨਾਲੀ ਵਿਖਾਉਨੇ ਆ ਤੁਹਾਨੂੰ।
ਸਾਰਾ ਹੀ ਘੈਂਟ ਘੈਂਟ।
ਘੈਂਟ ਘੈਂਟ ਲੋਕ ਆਉਣਗੇ।
ਸਾਡਾ ਮੇਨ ਬੰਦਾ ਕਿੱਥੇ ਗਿਆ ਵਾ? ਉਹ ਇੱਕ ਉਹ ਇੱਕ ਉਹ ਭਾਜੀ ਲੰਮੇ ਪਏ ਨੇ ਸਾਡੇ ਇੱਕ ਉਹ ਭਾਜੀ ਲੰਮੇ ਪਏ।
ਉਹ ਭਾਜੀ ਲੰਮੇ ਪਏ ਆ ਉਧਰ, ਉਹ ਵੇ ਉਹ ਭਾਈ ਇਧਰ ਨੂੰ ਆਏ ਆ।
ਅਮਰਤ ਭਾਜੀ, ਲਾਈਕ ਲਾਈਕ ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ ਜੇ। ਲਾਈਕ ਕਮੈਂਟ ਸ਼ੇਅਰ ਨਹੀਂ ਭੁੱਲਣਾ।
ਇਹ ਭਾਈ ਮੇਨ ਗੱਲ ਤੁਹਾਨੂੰ ਦੱਸਦੀ, ਹੁਣ ਮੇਨ ਗੱਲ ਤੇ ਆ ਜਾਈਏ ਆਪਾਂ ਵੀ ਅਸੀਂ ਮਨੀਕਰਨ ਦੇ ਰਸਤੇ 'ਚ ਬੈਠੇ ਆ ਗੁਰਦੁਆਰੇ ਮੰਡੀ ਸਾਹਿਬ,
ਮੈਂ ਕਰਦਾ ਵਾਂ, ਮੈਂ ਥੋੜਾ ਰੋਂਗ ਨੰਬਰ
ਮੰਡੀ ਸਾਹਿਬ ਮੈਂ ਵੀ ਰਹਿ ਗਿਆ
ਤੇ ਅਸੀਂ ਹੁਣ ਕਿੰਨਾ ਕਿਲੋਮੀਟਰ ਰਹਿ ਗਿਆ ਵਾ?
ਸੌ ਕਿਲੋਮੀਟਰ ਤੇ ਰਾਤੋਂ ਰਾਤ ਹੀ ਕੱਢ।
ਸੌ ਕਿਲੋਮੀਟਰ ਆਪਣਾ ਜੇ ਰਹਿ ਗਿਆ ਵਾ, ਤੇ ਅਸੀਂ ਰਾਤੋਂ ਰਾਤ ਲਾਉਣੀ ਆ ਗੱਡੀ ਉੱਥੇ।
ਹਾਂ,
ਲਾ ਦੇ ਆ ਕਰਨ ਆਵੇ ਡਰਾਈਵਰ ਬਾਲਾ ਧੱਕੜੇ ਸਾਡੇ ਆ, ਸਾਰੇ ਡਰਾਈਵਰ ਆ। ਵੀਰ ਤੇਰਾ ਨਾਂ ਕੀ? ਨਾਂ ਦੱਸ ਆਪਣਾ।
ਲੁੱਲੂ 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 ਰਾਜਾ ਡਾਊਨ।
ਰਾਜਾ। ਨਹੀਂ, ਪੁੱਠਾ ਨਾਂ ਨਹੀਂ ਲੈਣਾ, ਸਿੱਧਾ ਹੀ ਲੈਣਾ।
ਨਹੀਂ ਨਹੀਂ, ਆਪਾਂ ਪਿਆਰ ਨਾਲ ਕਹਿੰਦੇ ਨੇ ਵੀਰ ਸਾਡਾ।
ਤੇ ਅਸੀਂ ਹੁਣ ਮਿਲਦੇ ਆ ਤੁਹਾਨੂੰ Manikaran sahib ਜਾ ਕੇ। ਇਹ ਵੀ ਰਿਕਾਰਡ ਬਣਾ ਦੇਣਾ ਮੁੰਡਿਆਂ ਨੇ ਅੱਜ। ਕਾਹਦਾ ਰਿਕਾਰਡ ਬਣਾਉਣਾ ਭਲਾ ਅਸੀਂ ਅੱਜ?
ਪਿੰਡੋਂ ਤੁਰ ਕੇ ਸਿੱਧਾ ਹੀ।
ਪਿੰਡੋਂ ਤੁਰ ਕੇ ਸਿੱਧਾ ਹੀ Manikaran sahib ਬਿਨਾਂ ਬ੍ਰੇਕ ਤੋਂ, ਠੀਕ ਆ, ਬਿਨਾਂ ਰੈਸਟ ਕੀਤੇ। ਚਲੋ ਠੀਕ ਆ, ਓਕੇ ਜੀ।
ਚਲੋ ਬਾਏ।
ਆਜੋ ਆਜੋ ਯਾਰ, ਆਜੋ। ਹਾਂਜੀ ਵੀ ਅਸੀਂ ਚੱਲੇ ਇੱਥੋਂ, ਰਵਾਨਾ ਹੋਣ ਲੱਗੇ Manikaran sahib ਤੋਂ। ਵਿਊ ਚੈੱਕ ਕਰੋ ਬਸ, ਵਿਊ ਚੈੱਕ ਕਰੋ, ਵੇਖੋ।